ਸਭਾ ਚੋਣਾਂ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਵੱਡਾ ਦਾਅਵਾ, ਬੋਲੇ ਇਸ ਵਾਰ ਡੇਢ ਸੌ ਸੀਟਾਂ ਤੇ ਸਿਮਟ ਜਾਏਗੀ ਬੀਜੇਪੀ। ਤਾਂ ਅਖਿਲੇਸ਼ ਬੋਲੇ, ਜੋ ਚੌਦਾਂ ਚ ਆਏ ਸੀ ਉਹ ਚੌਵੀ ਚ ਚਲੇ ਜਾਣਗੇ। ਅਮੇਠੀ ਤੋਂ ਚੋਣ ਲੜਨ ਨੂੰ ਲੈ ਕੇ ਰਾਹੁਲ ਨੇ ਨਹੀਂ ਖੋਲ੍ਹੇ ਪੱਤੇ, ਬੋਲੇ ਪਾਰਟੀ ਜੋ ਕਹੇਗੀ ਉਹ ਕਰਾਂਗੇ, ਸੀਈਸੀ ਦੀ ਬੈਠਕ ਦੇ ਵਿੱਚ ਹੋਵੇਗਾ ਫੈਸਲਾ। ਲੋਕ ਸਭਾ ਚੋਣਾਂ ਦੇ ਪ੍ਰਚਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਲਾਂਚ ਕੀਤੀ ਆਪ ਕਾ ਰਾਮਰਾਜ ਵੈਬਸਾਈਟ, ਕਿਹਾ ਜਨਤਾ ਦੇਖ ਸਕੇਗੀ ਦਿੱਲੀ ਅਤੇ ਪੰਜਾਬ ਦੇ ਵਿੱਚ ਕੀਤੇ ਸਾਡੇ ਕੰਮ, ਦਸ ਸਾਲ ਦੇ ਵਿੱਚ ਦਿੱਲੀ 'ਚ ਕੀਤਾ ਸ਼ਾਨਦਾਰ ਵਿਕਾਸ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਹੁਣ ਗੱਲ ਕਿਸਾਨਾਂ ਦੀ ਕਰਾਂਗੇ। ਸ਼ੰਭੂ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠ ਗਏ ਨੇ। ਪੁਲਿਸ ਨੇ ਬੈਰੀਕੇਡ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ ਸੀ ਪਰ ਕਿਸਾਨ ਨਹੀਂ ਰੁਕੇ ਔਰ ਉਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ, ਪੁਲਿਸ ਨੇ ਬੈਰੀਕੇਡ ਕਰਕੇ ਇੱਕ ਵਾਰ ਰੋਕਣ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਪਰ ਪੁਲਿਸ ਕਾਮਯਾਬ ਨਹੀਂ ਹੋਈ ਤੇ ਪੁਲਿਸ ਦੇ ਬੈਰੀਕੇਡ ਨੂੰ ਤੋੜ ਕੇ ਕਿਸਾਨ ਰੇਲਵੇ ਟਰੈਕ ਵਾਲੇ ਪਾਸੇ ਵੱਧ ਗਏ ਤੇ ਜਾ ਕੇ ਰੇਲਵੇ ਟਰੈਕ ਦੇ ਉੱਤੇ ਬੈਠ ਗਏ ਨੇ। ਇਸ ਦਾ ਸਿੱਧਾ ਮਤਲਬ ਹੈ ਕਿ ਜਿਹੜੀਆਂ Ambala ਤੋਂ ਟ੍ਰੇਨਾਂ ਆ ਰਹੀਆਂ ਸਨ ਪੰਜਾਬ ਵਾਲੇ ਪਾਸੇ ਰੁਕ ਗਈਆਂ, ਜਿਹੜੀਆਂ ਰਾਜਪੁਰਾ Ludhiana ਤੋਂ ਦਿੱਲੀ ਵਾਲੇ ਪਾਸੇ ਟ੍ਰੇਨਸ ਜਾ ਰਹੀਆਂ ਸੀ ਉਹ ਫਿਲਹਾਲ ਰੁਕ ਜਾਣਗੀਆਂ। ਤਾਂ ਘੱਟੋ ਘੱਟ ਰਾਜਪੁਰਾ ਦੇ ਵਿੱਚ ਆ ਕੇ ਤਾਂ ਉਹਨਾਂ ਨੂੰ ਰੋਕਣਾ ਹੀ ਪਏਗਾ। ਹੋ ਸਕਦਾ ਕਿ ਜਿਹੜੀ ਜਲੰਧਰ ਤੋਂ Ludhiana ਤੋਂ ਟ੍ਰੇਨ ਨਿਕਲੀ ਹੋਵੇ ਉਸ ਨੂੰ ਅੱਗੇ ਵਧਣ ਦਿੱਤਾ ਜਾਵੇ ਤੇ ਫਿਰ ਰੋਕ ਦਿੱਤਾ ਜਾਂਦਾ ਹੈ। ਬਿਲਕੁਲ ਨੇੜੇ ਜਾ ਕੇ ਬਹੁਤ ਸਾਰੀਆਂ ਟ੍ਰੇਨਾਂ ਨੂੰ ਰੱਦ ਕਰਨਾ ਪੈ ਜਾਂਦਾ ਹੈ ਰੇਲਵੇ ਨੂੰ ਤੇ ਉਹੀ ਕੁਝ ਹੁੰਦਾ ਹੋਇਆ ਨਜ਼ਰ ਆ ਸਕਦਾ। ਔਰ ਇਹ ਕੋਈ ਇਹ ਨਹੀਂ ਹੈ ਕਿ ਇੱਕ ਦੋ ਘੰਟੇ ਦਾ ਧਰਨਾ ਪ੍ਰਦਰਸ਼ਨ ਹੈ ਕਿਸਾਨਾਂ ਦੇ ਵੱਲੋਂ ਜੋ ਕੀਤਾ ਜਾ ਰਿਹਾ ਹੈ, ਬਲਕਿ ਇਹ ਧਰਨਾ ਪ੍ਰਦਰਸ਼ਨ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਉਸ ਦੇ ਮੁਤਾਬਿਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਪੱਕੇ ਤੌਰ ਦੇ ਉੱਤੇ। ਦਰਅਸਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇਰਾਂ ਫਰਵਰੀ ਤੋਂ। ਆਪਾਂ ਸਾਰੇ ਜਾਣਦੇ ਹਾਂ ਸ਼ੰਭੂ ਤੇ Khanauri ਬਾਰਡਰ, ਇਸ ਕਰਕੇ ਜਿਹੜੀਆਂ ਰੋਡਸ ਨੇ ਉਹ ਬਲੌਕ ਨੇ। ਹੁਣ ਕਿਸੇ ਨੇ ਦਿੱਲੀ ਜਾਣਾ ਹੋਵੇ ਬਾਈ ਰੋਡ ਤਾਂ ਫਿਰ ਲੁਧਿਆਣੇ ਤੋਂ ਨਿਕਲੋ, ਪਹਿਲਾਂ ਚੰਡੀਗੜ੍ਹ ਆਓ ਜਾਂ ਫਿਰ ਜ਼ੀਰਕਪੁਰ ਹੁੰਦੇ ਹੋਏ ਤੁਸੀਂ ਡੇਰਾਬੱਸੀ Ambala ਹੋ ਕੇ ਦਿੱਲੀ ਜਾ ਸਕਦੇ ਹੋ। ਤਾਂ ਸਿੱਧਾ ਜਾਣਾ ਮੁਸ਼ਕਿਲ ਹੈ ਕਿਉਂਕਿ ਉੱਥੇ ਬਿਲਕੁਲ ਰੋਡ ਬਲੌਕ ਕੀਤੀ ਹੋਈ ਹੈ ਜਦੋਂ ਆਪਾਂ ਸ਼ੰਭੂ ਵਾਲੇ ਪਾਸੇ ਤੋਂ, ਸ਼ੰਭੂ ਟੋਲ ਤੋਂ ਹੋ ਕੇ ਜਾਂਦੇ ਹਾਂ। ਤੇ ਹੁਣ ਜਿਹੜੇ ਰੇਲਵੇ ਟਰੈਕ ਨੂੰ ਵੀ ਜਾਮ ਕਰ ਦਿੱਤਾ ਗਿਆ, ਇਸ ਦਾ ਸਿੱਧਾ ਅਸਰ ਕਿਹੜੀਆਂ ਚੀਜ਼ਾਂ ਦੇ ਉੱਤੇ ਪੈ ਸਕਦਾ ਹੈ? ਇਸ ਦਾ ਅਸਰ ਇੰਡਸਟਰੀ ਦੇ ਉੱਤੇ ਪੈ ਸਕਦਾ ਹੈ ਜਿਨ੍ਹਾਂ ਦਾ ਕੱਚਾ ਮਾਲ ਪੰਜਾਬ ਦੇ ਵਿੱਚ ਆਉਂਦਾ ਹੈ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪੰਜਾਬ ਦੇ ਵਿੱਚ ਪੰਜਾਬ ਦੀਆਂ ਫੈਕਟਰੀਆਂ ਤੱਕ ਪਹੁੰਚਦਾ ਹੈ ਔਰ ਤਿਆਰ ਮਾਲ ਜਿਹੜਾ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਤਿਆਰ ਹੋ ਕੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੱਕ ਪਹੁੰਚਦਾ ਹੈ। ਜਿਵੇਂ ਸਪੋਰਟਸ ਗੁੱਡ, ਜਿਹੜੀਆਂ ਖੇਡਾਂ ਦਾ ਸਮਾਨ ਹੈ ਜਲੰਧਰ 'ਚ ਬਹੁਤ ਬਣਦਾ ਹੈ, ਹੌਜ਼ਰੀ ਦਾ ਸਮਾਨ ਜਿਹੜਾ Ludhiana 'ਚ ਬਹੁਤ ਬਣਦਾ ਹੈ, ਔਰ ਉਸ ਤੋਂ ਬਾਅਦ ਮੈਂ ਮੰਡੀ ਗੋਬਿੰਦਗੜ੍ਹ ਦਾ ਜ਼ਿਕਰ ਕਰਾਂ ਤਾਂ ਉੱਥੇ ਜਿਹੜਾ ਲੋਹੇ ਦੀ ਮੰਡੀ, ਲੋਹਾ ਨਗਰੀ ਵੀ ਉਸ ਨੂੰ ਕਿਹਾ ਜਾਂਦਾ ਹੈ, ਤਾਂ ਉਸ ਦੇ ਉੱਤੇ ਅਸਰ ਨਜ਼ਰ ਆਏਗਾ। ਕੋਲੇ ਦੀ ਸਪਲਾਈ ਦੇ ਉੱਤੇ ਅਸਰ ਨਜ਼ਰ ਆ ਸਕਦਾ ਹੈ। ਆਵਾਜਾਈ ਦੇ, ਟ੍ਰੇਨਾਂ ਦੀ ਆਵਾਜਾਈ ਤੇ ਅਸਰ ਲਾਜ਼ਮੀ ਤੌਰ ਤੇ ਪੈ ਸਕਦਾ ਹੈ ਕਿਉਂਕਿ ਮੁਸਾਫਰਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ।
ਸਾਡੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਜੁੜ ਰਹੇ ਨੇ। ਡੱਲੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਦੱਸੋ, ਇਹ ਧਰਨਾ ਪ੍ਰਦਰਸ਼ਨ ਨੂੰ ਲੈ ਕੇ ਕੀ ਕੁਝ ਰਣਨੀਤੀ ਉਲੀਕੀ ਹੈ, ਕੀ ਕੁਝ ਪੂਰਾ ਪ੍ਰੋਗਰਾਮ ਉਲੀਕਿਆ ਹੈ ਡੱਲੇਵਾਲ ਜੀ ਤੁਸੀਂ?
ਮਿਹਰਬਾਨੀ ਜੀ। ਦੇਖੋ, ਪ੍ਰੋਗਰਾਮ ਜਿਹੜੇ ਹੁੰਦੇ ਆ ਨਾ ਜੀ, ਪ੍ਰੋਗਰਾਮ ਉਲੀਕਣ ਵਾਲਾ ਕੋਈ ਨਹੀਂ ਹੁੰਦਾ। ਸਾਡਾ ਤਾਂ ਪੀਸਫੁਲੀ ਪ੍ਰੋਗਰਾਮ ਜਿਹੜਾ ਕੇਂਦਰ ਨੇ ਜਿਹੜੇ ਸਾਡੇ ਨਾਲ ਕਮਿਟਮੈਂਟ ਕੀਤੀਆਂ ਸੀ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅਸੀਂ ਸੜਕਾਂ ਤੇ ਬੈਠੇ ਹਾਂ ਔਰ ਉਹ ਵੀ ਸਰਕਾਰ ਦੇ ਬਿਠਾਏ ਬੈਠੇ ਹਾਂ।
ਜੀ ਜੀ।
ਸਾਡੀ ਕੋਈ ਆਪਦੀ ਉਦੋਂ ਵੀ ਮਨਸ਼ਾ ਨਹੀਂ ਸੀ ਕਿ ਅਸੀਂ ਸੜਕਾਂ ਤੇ ਬੈਠਣਾ। ਸਾਡਾ ਤਾਂ ਇਹ ਸੀਗਾ ਕਿ ਦਿੱਲੀ ਅਸੀਂ ਆਉਣਾ, ਸਾਨੂੰ ਸਾਨੂੰ ਜੰਤਰ ਮੰਤਰ ਤੇ ਜਗ੍ਹਾ ਬੈਠ ਕੇ ਆਪਦਾ ਪ੍ਰੋਟੈਸਟ ਕਰੀਏ, ਲੇਕਿਨ ਸਰਕਾਰ ਨੇ ਬੈਰੀਕੇਟਿੰਗ ਕਰਕੇ ਸਾਨੂੰ ਉੱਥੇ ਰੋਕ ਲਿਆ। ਚਲੋ, ਸਾਡਾ ਉੱਥੇ ਪੀਸਫੁਲੀ ਅੰਦੋਲਨ ਚੱਲ ਰਿਹਾ, ਸਾਡੀ ਕੋਈ ਦਿੱਕਤ ਨਹੀਂ ਹੈ।
ਜੀ।
ਸਵਾਲ ਕਿੱਥੇ ਖੜਾ ਹੁੰਦਾ ਹੈ ਕਿ ਜਦੋਂ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਸ਼ੁਰੂ ਕਰ ਲਿਆ ਔਰ ਫਿਰ ਉਸ ਤੋਂ ਅਗਾਂਹ ਨੌਜਵਾਨ ਲਗਾਤਾਰ ਜੇਲ੍ਹ ਦੇ ਵਿੱਚ ਜਿਹੜੇ ਨੇ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਤਾਂ ਰਿਪੋਰਟ ਹੈ ਕਿ ਉਹ ਲਗਾਤਾਰ ਅਨਸ਼ਨ ਤੇ ਬੈਠਾ ਹੈ ਉਸੇ ਦਿਨ ਤੋਂ, ਉੱਨੀ ਤਰੀਕ ਤੋਂ।
ਹੂੰ ਜੀ।
ਹੁਣ ਇੱਕ ਮੁੰਡਾ ਉੱਨੀ ਤਰੀਕ ਤੋਂ ਅਨਸ਼ਨ ਤੇ ਬੈਠਾ ਹੈ। ਅਸੀਂ ਹਰਿਆਣੇ ਦੇ ਏਡੀਜੀਪੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਸਰ ਪਲੀਜ਼ ਤੁਸੀਂ ਧਿਆਨ ਦਿਓ, ਬੱਚੇ ਦਾ ਕੋਈ ਬਾਡੀ ਔਰਗਨ ਨੁਕਸਾਨਿਆ ਜਾ, ਤੁਸੀਂ ਉਹਨਾਂ ਨੂੰ ਰਿਹਾ ਕਰੋ, ਉਹਨਾਂ ਦਾ ਕਸੂਰ ਕੋਈ ਨਹੀਂ ਗਾ। ਲੇਕਿਨ ਉਹਨਾਂ ਨੇ ਗੱਲਬਾਤ ਦੇ ਵਿੱਚ ਤਾਂ ਬੜੀ ਸਾਡੇ ਨਾਲ ਹਮਦਰਦੀ ਪ੍ਰਗਟਾਈ, ਲੇਕਿਨ ਅਮਲ ਦੇ ਵਿੱਚ ਕਿਤੇ ਕੋਈ ਉਸ ਤੇ ਕਾਰਵਾਈ ਨਜ਼ਰ ਨਹੀਂ ਆਈ।
ਜੀ।
ਤੋਂ ਉਸ ਦਿਨ ਸਾਡਾ ਇਹ ਤੋਂ ਸਾਡੇ ਕੋਲ ਉਹਨਾਂ ਨੇ ਇੱਕ ਹਫ਼ਤੇ ਦਾ ਦਿਨ ਮੰਗੇ ਸੀਗੇ। ਅਸੀਂ ਉਹਨਾਂ ਨੂੰ ਇੱਕ ਹਫ਼ਤਾ ਦਿੱਤਾ ਵੀ ਠੀਕ ਹੈ, ਇੱਕ ਹਫ਼ਤੇ ਦੇ ਵਿੱਚ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇੱਕ ਹਫ਼ਤਾ ਦੇ ਲੈ ਲਓ ਸਾਥੋਂ।
ਹੂੰ
ਲੇਕਿਨ ਇੱਕ ਹਫ਼ਤਾ ਬੀਤ ਗਿਆ, ਫਿਰ ਵੀ ਕੋਈ ਗੱਲ ਨਹੀਂ। ਅੱਜ ਫਿਰ ਦਿਨ ਮੰਗੇ ਜਾ ਰਹੇ ਨੇ। ਜੇ ਅੱਜ ਫਿਰ ਦਿਨ ਮੰਗੇ ਜਾ ਰਹੇ ਨੇ ਤਾਂ ਫਿਰ ਇਹਦਾ ਮਤਲਬ ਹੈ ਕਿ ਉਹ ਜਿਹੜਾ ਨੌਜਵਾਨ ਸਾਡਾ ਮਰਨ ਵਰਤ ਤੇ ਬੈਠਾ ਹੈ, ਉਹਦੇ ਵਾਸਤੇ ਸਾਡੀ ਸਰਕਾਰ ਜਾਂ ਸਾਡਾ ਪ੍ਰਸ਼ਾਸਨ ਦੋਨੋਂ ਹੀ ਸੀਰੀਅਸ ਨਹੀਂ ਹੈ।
ਜੀ ਜੀ।
ਲੇਕਿਨ ਗੱਲ ਇਹ ਆ ਵੀ ਸਾਡੇ ਅੰਦੋਲਨ ਦਾ ਹਿੱਸਾ ਹੈ ਉਹ ਨੌਜਵਾਨ।
ਹੂੰ
ਸਾਡਾ ਤਾਂ ਸਾਨੂੰ ਤਾਂ ਫਿਕਰ ਹੈ ਨਾ ਉਹਨਾਂ ਬੱਚਿਆਂ ਦਾ ਕਿ ਜਿਹੜਾ ਬੱਚਾ ਉੱਥੇ ਅਨਸ਼ਨ ਤੇ ਬੈਠਾ ਹੈ।
ਜੀ
ਸਰਕਾਰ ਦੇ ਕੰਨ ਖੋਲ੍ਹਣ ਦੇ ਲਈ, ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਲਈ ਸਾਨੂੰ ਮਜਬੂਰੀ ਬਸ ਰੇਲਵੇ ਟਰੈਕ ਤੇ ਆਉਣਾ ਪਿਆ। ਸਾਡਾ ਰੇਲਵੇ ਟਰੈਕ ਤੇ ਆਉਣਾ ਕੋਈ ਪ੍ਰੋਗਰਾਮ ਨਹੀਂ ਸੀ, ਸਾਡਾ ਰੇਲਵੇ ਟਰੈਕ ਤੇ ਬੈਠਣਾ ਕੋਈ ਨਿਸ਼ਾਨਾ ਨਹੀਂ ਸੀ।
ਠੀਕ ਹੈ। ਹੂੰ
ਇਹ ਸਾਨੂੰ ਮਜਬੂਰ ਕੀਤਾ ਗਿਆ ਹੈ ਕਿ ਅਸੀਂ ਰੇਲਵੇ ਟਰੈਕ ਤੇ ਆਈਏ, ਫਿਰ ਤਰ੍ਹਾਂ ਤਰ੍ਹਾਂ ਦੇ ਇਹਨਾਂ ਤੇ ਸਵਾਲ ਖੜਾ ਕਰਾਂਗੇ।
ਠੀਕ ਹੈ। ਨਹੀਂ ਡੱਲੇਵਾਲ ਸਾਹਿਬ, ਕਲੀਅਰ ਕਰੋ, ਇਹ ਮੈਂ ਮੈਂ ਤੁਹਾਨੂੰ ਵਿਚਾਲੇ ਰੋਕ ਰਿਹਾ, ਥੋੜਾ ਜਿਹਾ ਕਲੀਅਰ ਕਰੋ ਕਿ ਇਹ ਕਿਹੜੀ ਗੱਲਬਾਤ ਤੁਸੀਂ ਪ੍ਰਸ਼ਾਸਨ ਦੇ ਨਾਲ ਕਰਨਾ ਚਾਹੁੰਦੇ ਹੋ ਕਿ ਰੇਲਵੇ ਟਰੈਕ ਨੂੰ ਖਾਲੀ ਕੀਤਾ ਜਾ ਸਕੇ, ਕਿ ਤੁਸੀਂ ਧਰਨਾ ਉੱਥੋਂ ਚੁੱਕ ਲਓ?
ਨਹੀਂ, ਦੇਖੋ, ਸਾਡਾ ਗੱਲਬਾਤ ਤਾਂ ਜਿਹੜੀ ਹੈ ਨਾ ਜੀ ਸਰਕਾਰ ਦੇ ਨਾਲ, ਸਰਕਾਰ ਹੁਣ ਹੈ ਨਹੀਂ ਕੋਈ, ਬਾਕੀ ਮੰਗਾਂ ਨੂੰ ਲੈ ਕੇ ਤਾਂ ਜਿਹੜੀ ਗੱਲਬਾਤ ਆ ਉਹ ਹੋਣੀ ਹੋਈ ਨਹੀਂ।
ਜੀ ਜੀ।
ਸਾਡਾ ਸਾਡਾ ਪਰਪਸ ਸਿਰਫ ਇੰਨਾ ਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਨ, ਔਰ ਜਿਸ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਨ।
ਜੀ।
ਇਹ ਜਿਹੜੀ ਐਮਰਜੈਂਸੀ ਵਰਗੇ ਮਾਹੌਲ ਹਰਿਆਣਾ, ਯੂਪੀ ਦੇ ਵਿੱਚ ਬਣਾਏ ਨੇ, ਉਹਨਾਂ ਨੂੰ ਮਾਹੌਲ ਨੂੰ, ਹਾਲਾਤਾਂ ਨੂੰ ਸਾਜ਼ਗਾਰ ਕਰੇ ਸਰਕਾਰ।
ਨਹੀਂ, ਤੁਸੀਂ ਤੁਸੀਂ ਥੋੜਾ ਜਿਹਾ ਕਲੀਅਰ ਕਰੋ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਹਿਰਾਸਤ 'ਚ ਲਏ ਗਏ ਉਹਨਾਂ ਨੂੰ ਛੱਡਿਆ ਜਾਵੇ। ਕਿੰਨੇ ਨੌਜਵਾਨ ਜਾਂ ਕਿਸਾਨ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਜਿਨ੍ਹਾਂ ਨੂੰ ਹਿਰਾਸਤ 'ਚ ਲਿਆ ਗਿਆ, ਉਹ ਕਿੱਥੇ ਨੇ ਇਸ ਸਮੇਂ ਹਿਰਾਸਤ 'ਚ?
ਜੀ ਜੀ
ਕਿ ਉਹ ਪੰਜਾਬ ਪੁਲਿਸ ਦੇ ਕੋਲ ਨੇ ਜਾਂ ਹਰਿਆਣਾ ਪੁਲਿਸ ਦੇ ਕੋਲ ਨੇ?
ਦੇਖੋ, ਨਹੀਂ, ਉਹ ਹਰਿਆਣਾ ਪੁਲਿਸ ਦੇ ਕੋਲ ਨੇ।
ਜੀ
ਇੱਕ ਮੁੰਡਾ ਨਵਦੀਪ ਹੈ ਜਲਵੇੜਾ, ਇੱਕ ਉਹਨਾਂ ਦੇ ਨਾਲ ਗੁਰਕੀਰਤ ਹੈ।
ਜੀ
ਇਹ ਦੋਨੋਂ ਮੁੰਡੇ ਇਹ ਆਪਣੀ Ambala ਜੇਲ੍ਹ 'ਚ ਨੇ।
ਠੀਕ ਹੈ,
ਅਨੀਸ਼ ਖਟਕੜ ਹੈ, ਉਹ ਨੌਜਵਾਨ ਮਤਲਬ ਜੀਂਦ ਜੇਲ੍ਹ 'ਚ ਹੈ।
ਠੀਕ ਹੈ,
ਔਰ ਲਗਾਤਾਰ ਮਤਲਬ ਅਨੀਸ਼ ਦੇ ਬਾਰੇ ਤਾਂ ਚਿੰਤਾ ਦੀ ਗੱਲ ਇਹ ਬਣੀ ਹੋਈ ਹੈ ਨਾ ਕਿ ਉਹ ਮੁੰਡਾ ਅਨਸ਼ਨ ਤੇ ਹੈ, ਮਰਨ ਵਰਤ ਤੇ ਬੈਠਾ।
ਹੂੰ
ਜੇ ਮਰਨ ਵਰਤ ਤੇ ਬੈਠਾ ਤੇ ਫਿਰ ਵੀ ਉਹਦੀ ਗੱਲ ਦੀ ਗੌਰ ਨਾ ਹੋਵੇ ਤਾਂ ਫਿਰ ਸਾਨੂੰ ਮਜਬੂਰੀ ਬਸ ਸਰਕਾਰ ਦੀਆਂ ਅੱਖਾਂ ਤੱਕ, ਕੰਨਾਂ ਤੱਕ ਆਪਦੀ ਗੱਲ ਲਿਜਾਣ ਲਈ ਇਹ ਇਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪਿਆ।
ਜੀ, ਮਤਲਬ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਜਿਹੜੇ ਪ੍ਰਦਰਸ਼ਨਕਾਰੀ ਸਾਥੀ ਨੇ, ਤਿੰਨ ਨੌਜਵਾਨ ਹਰਿਆਣਾ ਪੁਲਿਸ ਦੀ ਇਸ ਸਮੇਂ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਛੱਡਿਆ ਜਾਵੇ ਫੌਰਨ, ਤੁਹਾਡੀ ਇਹ ਮੰਗ ਹੈ।
ਜੀ ਜੀ ਜੀ।
ਠੀਕ ਹੈ, ਤੇ ਕੋਈ ਹੋਰ ਮੰਗ ਵੀ ਹੈ ਕਿ ਤੁਸੀਂ ਰੇਲਵੇ ਟਰੈਕ ਨੂੰ ਖਾਲੀ ਕਰ ਦਿਓ?
ਨਹੀਂ ਨਹੀਂ, ਦੇਖੋ, ਬਾਕੀ ਜਿਹੜੀਆਂ ਸਾਡੀਆਂ ਪੰਜਾਬ ਦੇ ਪ੍ਰਸ਼ਾਸਨ ਨਾਲ ਸੀਗੀਆਂ ਉੱਥੇ ਦੀ ਵਿਵਸਥਾ ਦੇ ਬਾਰੇ ਉਹ ਉਹਨਾਂ ਵੱਲੋਂ ਕਾਫੀ ਸਾਰੀਆਂ ਮਤਲਬ ਹੱਲ ਕੀਤੀਆਂ ਨੇ।
ਠੀਕ ਹੈ,
ਸਾਡੀ ਮੰਗ ਹੈ ਕਿ ਉੱਥੇ ਮੈਡੀਕਲ ਦੀ ਸਹੂਲਤ ਦਿੱਤੀ ਜਾਏ, ਉਹਨਾਂ ਨੇ ਮੰਨਿਆ ਵੀ ਅਸੀਂ ਕਰਾਂਗੇ, ਤੋ ਉਹ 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 ਉਸ ਲੈਵਲ ਦੀਆਂ ਨੇ।
ਹੂੰ
ਲੇਕਿਨ ਇੱਥੇ ਅਸੀਂ ਸਾਡੇ ਨੌਜਵਾਨ ਅਗਰ ਰਿਹਾ ਕਰ ਦਿੱਤੇ ਜਾਂਦੇ ਆ ਤਾਂ ਸਾਡਾ ਮਸਲਾ ਹੱਲ ਹੋ ਜਾਏਗਾ।
ਚਲੋ ਠੀਕ ਹੈ, ਕੁੱਲ ਮਿਲਾ ਕੇ ਗੱਲ ਹੁਣ ਇਸ ਪੁਆਇੰਟ ਦੇ ਉੱਤੇ ਆ ਕੇ ਖੜ ਗਈ, ਜਿਹੜੇ ਤਿੰਨ ਨੌਜਵਾਨ ਨੇ ਉਹ ਛੱਡੇ ਜਾਣ। ਤੁਹਾਡੀ Ambala ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਨਹੀਂ ਨਹੀਂ, Ambala ਪ੍ਰਸ਼ਾਸਨ ਨਾਲ ਸਾਡੀ ਕੋਈ ਦੁਬਾਰਾ ਗੱਲਬਾਤ ਨਹੀਂ ਹੋਈ।
ਜੀ
ਔਰ ਪੰਜਾਬ ਦਾ ਪ੍ਰਸ਼ਾਸਨ ਵੀ ਕੱਲ੍ਹ ਦਾ ਉਸ ਤੋਂ ਟਾਈਮ ਤੋਂ ਬਾਅਦ ਸਿਰਫ ਇੱਕ ਟਾਈਮ ਪਾਸ ਕਰਨ ਵਾਲੀਆਂ ਗੱਲਾਂ ਕਰ ਰਿਹਾ, ਕੋਈ ਮਤਲਬ ਸੀਰੀਅਸਨੈਸ ਨਹੀਂ ਦਿਖਾ ਰਿਹਾ।
ਜੀ ਹੂੰ ਨਹੀਂ, ਮਤਲਬ ਜੇਲ੍ਹ ਪ੍ਰਸ਼ਾਸਨ ਕਿਸ ਦੇ ਨਾਲ ਤੁਸੀਂ ਗੱਲ ਕਰਨਾ ਚਾਹੁੰਦੇ ਹੋ? ਕਿਉਂਕਿ ਹੁਣ ਪੰਜਾਬ ਦੇ ਕੋਲ ਆਪਣੇ ਅਧਿਕਾਰ ਨੇ, ਪੁਲਿਸ ਦੇ ਕੋਲ। ਤੁਸੀਂ ਚਾਹੁੰਦੇ ਹੋ ਕਿ punjab police ਦੇ ਅਧਿਕਾਰੀ ਹਰਿਆਣਾ ਪੁਲਿਸ ਦੇ ਨਾਲ ਗੱਲਬਾਤ ਕਰਨ ਕਿ ਉਹ ਨੌਜਵਾਨ ਛੱਡੇ ਜਾਣ?
ਬਸ ਸਾਡਾ ਤੇ ਇਹ ਹੈ ਜੀ ਕਿ ਸਾਡੇ ਨੌਜਵਾਨ ਰਿਹਾ ਕੀਤੇ ਜਾਣ। ਪ੍ਰੋਸੈਸ ਕੀ ਅਡਾਪਟ ਕਰਨਾ ਹੈ ਇਹ ਹਰਿਆਣਾ ਪ੍ਰਸ਼ਾਸਨ ਸਮਝੇ, ਪੰਜਾਬ ਪ੍ਰਸ਼ਾਸਨ ਸਮਝੇ, ਜਿਵੇਂ ਕਰਨਾ ਉਹ ਕਰਨਾ।
ਜੀ, ਤੇ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਉਹਨਾਂ ਦੇ ਉੱਤੇ, ਕਿਹੜਾ ਪਰਚਾ ਦਰਜ ਕੀਤਾ ਗਿਆ, ਉਹਦੀ ਕੋਈ ਜਾਣਕਾਰੀ ਤੁਹਾਡੇ ਕੋਲ ਹੋਵੇ?
ਦੇਖੋ, ਧਾਰਾਵਾਂ ਜਦੋਂ ਜੇ ਧਾਰਾਵਾਂ ਵਾਲੇ ਪਾਸੇ ਨੂੰ ਜਾਈਏ ਫਿਰ ਤਾਂ ਤੁਸੀਂ ਹੈਰਾਨ ਹੋ ਜਾਓਗੇ।
ਜੀ
ਇਹੋ ਜਿਹੀਆਂ ਧਾਰਾਵਾਂ ਨੇ। ਇੱਕ ਨੌਜਵਾਨ ਸਾਡਾ ਇਹ ਕਹਿ ਰਿਹਾ ਸਟੇਜ ਤੋਂ ਖੜ ਕੇ ਕਿ ਸ਼ਾਂਤੀ ਬਣਾ ਕੇ ਰੱਖਣੀ ਹੈ, ਅੱਗੇ ਪੁਲਿਸ ਦੇ ਨੌਜਵਾਨ ਵੀ ਸਾਡੇ ਧੀਆਂ ਪੁੱਤ ਨੇ ਤੇ ਕਿਸੇ ਨੇ ਸ਼ਾਂਤੀ ਨਹੀਂ ਭੰਗ ਕਰਨੀ, ਇਹ ਕਹਿ ਰਿਹਾ, ਤੇ ਉਹਦੇ ਤੇ ਧਾਰਾ ਜਿਹੜੀ ਲੱਗੀ ਆ ਉਹ ਤੇ ਆਰਮ ਐਕਟ ਲਾਇਆ ਹੋਇਆ।
ਜੀ ਹੂੰ ਜੀ, ਹੂੰ
ਤੋਂ ਧਾਰਾਵਾਂ ਤਾਂ ਇਹਨਾਂ ਦੀ ਮਰਜ਼ੀ ਦੀਆਂ ਨਾ ਜੀ, ਜਿਹੜਾ ਜਿਹੜਾ ਮਰਜ਼ੀ।
ਹੂੰ
ਟਰੈਕਟਰ ਸਾਡੇ ਇਹਨਾਂ ਨੇ ਭੰਨੇ, ਤਿੰਨ ਸੌ ਸੱਤ ਸਾਡਿਆਂ ਤੇ ਹੈ ਜੀ।
ਜੀ। ਪਰ ਡੱਲੇਵਾਲ ਸਾਹਿਬ, ਦੂਜਾ ਪੱਖ ਇਸ ਪੂਰੇ ਤੁਹਾਡੇ ਪ੍ਰਦਰਸ਼ਨ ਦਾ ਇਹ ਵੀ ਹੈ ਕਿ ਉਸ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਦਿੱਕਤ ਹੋਏਗੀ।
ਦੇਖੋ, ਇਸ ਇਹਦੇ ਨਾਲ ਅਸੀਂ ਬਿਲਕੁਲ ਅਸੀਂ ਇਹ ਦਰਦ ਮਹਿਸੂਸ ਕਰਦੇ ਹਾਂ, ਪਹਿਲਾਂ ਹੀ ਮਹਿਸੂਸ ਕਰਦੇ ਹਾਂ।
ਹੂੰ
ਅਸੀਂ ਰੇਲ ਰੋਕਣਾ ਸਾਡਾ ਕੋਈ ਏਜੰਡਾ ਨਹੀਂਗਾ, ਪਰ ਇੱਕ ਦੂਜਾ ਪੱਖ ਇਹ ਵੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਨੌਜਵਾਨ ਜਿਹੜਾ ਲਗਾਤਾਰ ਮਰਨ ਵਰਤ ਤੇ ਬੈਠਾ ਹੈ, ਉਹਨੂੰ ਜਿਉਂਦਿਆਂ ਰੱਖਣ ਦੇ ਲਈ ਇਹ ਤਕਲੀਫ ਆਪਾਂ ਨੂੰ ਝੱਲਣੀ ਪੈਣੀ ਹੈ।
ਹੂੰ ਜੀ ਹੂੰ
ਪੰਜਾਬ, ਹਰਿਆਣਾ, ਰਾਜਸਥਾਨ, ਇਹ ਤੋਂ ਗਾਹਾਂ ਮੈਂ ਤਾਂ ਇਹ ਵੀ ਕਹੂੰਗਾ ਕਿ ਜਿਹੜੇ ਲੋਕ
ਨਹੀਂ ਠੀਕ ਹੈ ਡੱਲੇਵਾਲ ਸਾਹਿਬ, ਪਰ ਪੰਜਾਬ ਦੇ ਵਪਾਰੀ ਨਾਲ, ਲੁਧਿਆਣੇ ਵਾਲਿਆਂ ਨਾਲ ਗੱਲ ਕਰੋ, ਜਲੰਧਰ ਵਾਲਿਆਂ ਨਾਲ ਗੱਲ ਕਰੋ, ਉਹ ਤਾਂ ਰੋਡ ਜਾਮ ਹੋਣ ਤੋਂ ਹੀ ਬਹੁਤ ਪਰੇਸ਼ਾਨ ਨੇ, ਡਾਢੇ ਪਰੇਸ਼ਾਨ ਨੇ। ਤੇ ਹੁਣ ਜੇ Railway Track Jam ਹੋ ਗਿਆ ਤਾਂ ਫਿਰ ਜਿਹੜੀਆਂ ਮਾਲ ਗੱਡੀਆਂ ਆਉਂਦੀਆਂ ਨੇ, ਜਿਹੜਾ ਕੱਚਾ ਮਾਲ ਆਉਂਦਾ ਹੈ, ਤਿਆਰ ਮਾਲ ਜਾਂਦਾ ਹੈ ਪੰਜਾਬ ਤੋਂ, ਸਾਰਾ ਕੁਝ ਰੁਕ ਜਾਏਗਾ ਜੇ ਇਹ ਧਰਨਾ ਪ੍ਰਦਰਸ਼ਨ ਨਹੀਂ ਚੱਲਦਾ ਰਿਹਾ। ਉਹ ਬਹੁਤ ਪਰੇਸ਼ਾਨ ਨੇ, ਕਹਿੰਦੇ ਸਾਡੇ ਜਿਹੜੇ ਰੁਜ਼ਗਾਰ ਨੇ, ਸਾਡੇ ਜਿਹੜੇ ਕੰਮਕਾਜ ਨੇ ਬਹੁਤ ਪ੍ਰਭਾਵਿਤ ਹੋਏ ਨੇ ਪਿਛਲੇ ਦੋ ਤਿੰਨ ਮਹੀਨਿਆਂ।
ਸਵਾਲ ਸਵਾਲ ਗੌਰਵ ਜੀ, ਸਵਾਲ ਪਤਾ ਕੀ ਹੈ?
ਜੀ
ਸਵਾਲ ਇਹ ਹੈ ਕਿ ਆਮ ਹਾਲਾਤ ਹੁੰਦੇ ਤਾਂ ਕੋਈ ਫਰਕ ਨਹੀਂ ਸੀ, ਲੇਕਿਨ ਜਦੋਂ ਇੱਕ ਮੁੰਡਾ ਮਰਨ ਵਰਤ ਤੇ ਬੈਠਾ ਹੋਵੇ ਨਾ, ਉਦੋਂ ਹਾਲਾਤ ਆਮ ਨਹੀਂ ਹੁੰਦੇ, ਉਦੋਂ ਬੜੇ ਕ੍ਰਿਟੀਕਲ ਮਾਹੌਲ ਬਣ ਜਾਂਦਾ।
ਹੂੰ ਜੀ
ਉਹਦੇ ਵਿੱਚ ਮੈਂ ਕਹੂੰਗਾ ਸਾਡੇ ਵਪਾਰੀ ਵਰਗ ਨੂੰ ਵੀ, ਸਾਡੇ ਆਮ ਲੋਕਾਂ ਨੂੰ ਵੀ, ਈਵਨ ਮੈਂ ਤਾਂ ਮੈਂ ਤਾਂ ਸਾਡੇ ਜਿਹੜੇ ਜੰਮੂ ਕਸ਼ਮੀਰ ਤੱਕ ਦੇ ਲੋਕ ਨੇ ਉਹਨਾਂ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਾਂਗੇ ਕਿ ਇੱਕ ਨੌਜਵਾਨ ਦੀ ਜਾਨ ਬਚਾਉਣ ਲਈ ਇਹ ਸਾਨੂੰ ਕਰਨਾ ਪੈ ਰਿਹਾ।
ਜੀ ਹੂੰ ਜੀ
ਸਾਡਾ ਕੋਈ ਇਹ ਮਤਲਬ ਹੋਰ ਕੋਈ ਮੰਤਵ ਨਹੀਂ ਹੈ।
ਮਤਲਬ ਹੁਣ ਕੁੱਲ ਮਿਲਾ ਕੇ ਮੈਂ ਆਖਰੀ ਸਵਾਲ ਪੁੱਛ ਰਿਹਾ ਤੁਹਾਨੂੰ ਕਿ ਧਰਨਾ ਪ੍ਰਦਰਸ਼ਨ ਰੇਲਵੇ ਟਰੈਕ ਦੇ ਉੱਤੇ ਜਦੋਂ ਤੱਕ ਤਿੰਨ ਨੌਜਵਾਨ ਨਹੀਂ ਛੱਡੇ ਜਾਂਦੇ ਜਾਰੀ ਰਹੇਗਾ, ਮਤਲਬ ਜਾਮ ਰਹੇਗੀ, ਕੋਈ ਟ੍ਰੇਨ ਦੀ ਆਵਾਜਾਈ ਨਹੀਂ ਹੋਏਗੀ ਸ਼ੰਭੂ ਵਾਲੇ ਪਾਸੇ ਤੋਂ।
ਮਜਬੂਰੀ ਆ ਸਾਡਾ ਰੇਲਾਂ ਜਾਮ ਕਰਨਾ, ਮੈਂ ਫਿਰ ਕਹਿ ਦਿਆਂ ਕਿ ਸਾਡਾ ਕੋਈ ਮੰਤਵ ਨਹੀਂ ਹੈ, ਲੇਕਿਨ ਮਜਬੂਰੀ ਹੈ, ਮਜਬੂਰੀ ਬਸ ਸਾਨੂੰ ਇਹ ਕਰਨਾ ਪੈ।
ਜੀ ਤੇ ਹੋਰ ਜਿਹੜੇ ਟਰੈਕ ਹੈਗੇ ਨੇ, ਜਿਵੇਂ Ambala ਤੋਂ ਚੰਡੀਗੜ੍ਹ ਆਉਂਦਾ ਹੈ ਜਾਂ ਫਿਰ ਕੋਈ ਹੋਰ ਟਰੈਕ ਪੰਜਾਬ ਦੇ ਵਿੱਚ ਐਂਟਰ ਕਰਦੇ ਨੇ, ਉਹ ਸਾਰੇ ਬਹਾਲ ਨੇ?
ਬਾਕੀ ਸਭ ਬਹਾਲ ਨੇ, ਸਿਰਫ ਹਜੇ ਤੱਕ ਇੱਕ ਸ਼ੰਭੂ ਵਾਲਾ ਬੰਦ ਕੀਤਾ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਡੀਆਂ ਮੰਗਾਂ ਦੋ ਪ੍ਰਮੁੱਖ ਤੌਰ ਦੇ ਉੱਤੇ ਮੰਗਾਂ ਨੇ, ਜਿਸ ਦੀ ਵਜ੍ਹਾ ਨਾਲ ਅਸੀਂ ਇਹ ਪੂਰਾ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਹੈ, ਰੇਲਵੇ ਟਰੈਕ ਦੇ ਉੱਤੇ ਜਾ ਕੇ ਬੈਠੇ ਹਾਂ। ਉਹਨਾਂ ਦੇ ਵਿੱਚੋਂ ਇੱਕ ਮੰਗ ਹੈ ਕਿ ਜਿਹੜੇ ਉੱਥੇ ਪ੍ਰਬੰਧ ਨੇ ਉਹ ਮੁਕੰਮਲ ਕੀਤੇ ਜਾਣ, ਮੈਡੀਕਲ ਸਹੂਲਤਾਂ ਉੱਥੇ ਦਿੱਤੇ ਜਾਣ। ਹਾਲਾਂਕਿ ਉਸ ਨੂੰ ਲੈ ਕੇ ਥੋੜ੍ਹੇ ਜਿਹੇ ਆਸਵੰਦ ਨਜ਼ਰ ਆਏ ਕਿ ਹਾਂ ਠੀਕ ਹੈ, ਪੰਜਾਬ ਵਾਲੇ ਪ੍ਰਸ਼ਾਸਨ ਦੇ ਵੱਲੋਂ ਇਹ ਕਦਮ ਚੁੱਕੇ ਜਾ ਰਹੇ ਨੇ, ਉਹ ਤਕਰੀਬਨ ਲੱਗ ਰਿਹਾ ਕਿ ਮੰਗ ਉਹਨਾਂ ਨੂੰ ਉਹਨਾਂ ਦੀ ਮੰਨ ਲਈ ਗਈ। ਔਰ ਦੂਜੀ ਮੰਗ ਜਿਹੜੀ ਅਹਿਮ ਹੈ, ਉਹਨਾਂ ਦਾ ਤਰਕ ਹੈ ਕਿ ਜਿਸ ਦਿਨ ਇਹ ਪੂਰਾ ਘਟਨਾਕ੍ਰਮ ਵਾਪਰ ਰਿਹਾ ਸੀ ਬਾਰਾਂ ਤੇਰਾਂ ਫਰਵਰੀ ਨੂੰ, ਖਾਸ ਤੌਰ ਤੇ ਤੇਰਾਂ ਤੇ ਚੌਦਾਂ ਫਰਵਰੀ ਨੂੰ, ਉਸ ਦਿਨ ਕੁਝ ਕਿਸਾਨ ਆਗੂ ਹਿਰਾਸਤ ਦੇ ਵਿੱਚ ਲਏ ਗਏ ਨੇ ਨੌਜਵਾਨ, ਔਰ ਤਿੰਨ ਦੀ ਗਿਣਤੀ ਫਿਲਹਾਲ ਦੱਸਿਆ ਜਾ ਰਿਹਾ ਕਿ ਦੋ Ambala ਦੇ ਪ੍ਰਸ਼ਾਸਨ ਕੋਲ, ਇੱਕ ਹੋਰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਔਰ ਇੱਕ ਨੌਜਵਾਨ ਨੇ ਤਾਂ ਉੱਥੇ ਭੁੱਖ ਹੜਤਾਲ, ਅਨੀਸ਼ ਦੱਸਿਆ ਜਾ ਰਿਹਾ ਜਿਸ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਪਿਛਲੇ ਕਈ ਹਫ਼ਤਿਆਂ ਤੋਂ ਭੁੱਖ ਹੜਤਾਲ ਦੇ ਉੱਤੇ ਹੈ। ਤਾਂ ਉਸ ਨੌਜਵਾਨ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾ ਰਹੇ ਨੇ ਡੱਲੇਵਾਲ ਔਰ ਕਹਿ ਰਹੇ ਨੇ ਕਿ ਉਹਨਾਂ ਨੂੰ ਛੱਡਿਆ ਜਾਵੇ ਫੌਰਨ ਤਾਂ ਅਸੀਂ ਰੇਲਵੇ ਟਰੈਕ ਉਸੇ ਸਮੇਂ ਖਾਲੀ ਕਰ ਦੇਵਾਂਗੇ। ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਬਿਲਕੁਲ ਰੇਲਵੇ ਟਰੈਕ ਵਾਲੇ ਪਾਸੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ ਕਿਸਾਨ ਆਗੂ, ਤਾਂ ਉਹਨਾਂ ਨੂੰ ਰਾਹ ਦੇ ਵਿੱਚ ਹੀ ਰੋਕਿਆ ਗਿਆ ਹੈ। ਰੋਕਣ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਗਈ, ਪਰ ਬੈਰੀਕੇਡ ਹਟਾ ਕੇ ਪੁਲਿਸ ਨੂੰ ਪਾਸੇ ਕਰਕੇ ਕਿਸਾਨ ਅੱਗੇ ਵੱਧ ਗਏ ਤੇ ਰੇਲਵੇ ਟਰੈਕ ਦੇ ਉੱਤੇ ਜਾ ਕੇ ਬੈਠ ਗਏ। ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਤੇ Shambu Border ਦੇ ਉੱਤੇ ਇਸ ਸਮੇਂ ਸ਼ੰਭੂ ਰੇਲਵੇ ਟਰੈਕ ਦੇ ਉੱਤੇ ਨਜ਼ਰ ਆ ਰਿਹਾ ਹੈ ਕਿਸਾਨਾਂ ਦਾ ਪੂਰਾ ਜਾਮ ਔਰ ਉਸ ਦੀ ਵਜ੍ਹਾ ਦੇ ਨਾਲ ਟ੍ਰੇਨਾਂ ਦੀ ਆਵਾਜਾਈ। ਪਹਿਲਾਂ ਟ੍ਰੇਨਾਂ ਦੀ ਆਵਾਜਾਈ ਸਮਝੋ। ਪੰਕਜ ਕਬਾਹੀ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਮੈਂ ਪੰਕਜ ਦਾ ਰੁਖ ਕਰਦਾ। ਜਿਹੜੀ ਤੁਸੀਂ ਕਦੇ ਦਿੱਲੀ ਤੋਂ ਟ੍ਰੇਨ ਦੇ ਵਿੱਚ ਬੈਠੇ ਹੋ ਤੇ ਲੁਧਿਆਣੇ ਵਾਲੇ ਪਾਸੇ ਆਣਾ ਹੈ, ਉਹ ਟਰੈਕ ਜਾਮ ਹੈ। ਜਦੋਂ ਆਪਾਂ Amritsar ਤੋਂ ਕੋਈ ਟ੍ਰੇਨ ਲੈ ਕੇ ਦਿੱਲੀ ਵਾਲੇ ਪਾਸੇ ਜਾਂਦੇ ਹਾਂ ਤਾਂ ਸ਼ੰਭੂ ਵਿਚਾਲੇ ਆਉਂਦਾ ਹੈ, ਰਾਜਪੁਰਾ ਤੋਂ ਬਾਅਦ ਤੇ Ambala ਸਿਟੀ ਤੋਂ ਪਹਿਲਾਂ ਇਹ ਰੇਲਵੇ ਟਰੈਕ ਹੈ ਜਾਂ Shambu Border ਹੈ, ਸ਼ੰਭੂ ਰੇਲਵੇ ਸਟੇਸ਼ਨ ਹੈ ਜਿੱਥੇ ਪੰਕਜ ਹੈਗੇ ਨੇ, ਤਾਂ ਉਹ ਜਾਮ ਹੈ। ਇਸ ਦੀ ਵਜ੍ਹਾ ਦੇ ਨਾਲ ਇਹ ਪੂਰਾ ਨੈਟਵਰਕ ਜਿਹੜਾ ਇੰਡੀਆ ਨੂੰ, ਪੰਜਾਬ ਨੂੰ ਭਾਰਤ ਦੇ ਬਾਕੀ ਹਿੱਸਿਆਂ ਦੇ ਨਾਲ ਜੋੜਦਾ ਹੈ, ਜੰਮੂ ਕਸ਼ਮੀਰ ਤੱਕ ਨੂੰ ਜੋੜਦਾ ਹੈ, ਉਹ ਵਾਲਾ ਫਿਲਹਾਲ ਜਾਮ ਹੈ। ਸਿੱਧਾ ਰੁਖ ਕਰਦੇ ਹਾਂ ਪੰਕਜ ਕਪਾਹੀ ਦਾ। ਪੰਕਜ, ਕੀ ਕੁਝ ਮਾਹੌਲ ਹੈ ਇਸ ਸਮੇਂ? Over to you.
ਦੇਖੋ, ਇਸ ਵੇਲੇ ਸ਼ੰਭੂ ਰੇਲਵੇ ਸਟੇਸ਼ਨ ਦੇ ਬਾਹਰ ਅਸੀਂ ਖੜੇ ਹਾਂ ਔਰ ਇੱਥੋਂ ਦੀ ਅੰਦਰ ਲੈ ਕੇ ਤੁਹਾਨੂੰ ਜਾਵਾਂਗੇ ਕਿ ਕਿਵੇਂ ਟਰੈਕਟਰ ਜਿਹੜਾ ਇੱਥੇ ਖੜਾ ਕਰ ਦਿੱਤਾ ਗਿਆ, ਟਰੈਕਟਰ ਇੱਥੇ ਲਗਾ ਦਿੱਤਾ ਗਿਆ ਔਰ ਰੇਲਵੇ ਟਰੈਕ ਦੇ ਉੱਤੇ ਜਿਹੜੇ ਕਿਸਾਨ ਨੇ ਉਹ ਬੈਠ ਗਏ ਨੇ। ਕਹਿ ਰਹੇ ਨੇ ਕਿ ਅਸੀਂ ਕਈ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਗੱਲਬਾਤ ਜਿਹੜੀ ਹੈ ਕੇਂਦਰ ਸਰਕਾਰ ਦੇ ਮੰਤਰੀ ਆ ਕੇ ਕਰਨ, ਲੇਕਿਨ ਨਹੀਂ ਕੀਤੀ ਗਈ, ਤਾਂ ਹੁਣ ਫਾਈਨਲੀ ਸਾਨੂੰ ਜਿਹੜਾ ਵਾ ਉਹ ਰੇਲਵੇ ਟਰੈਕ ਬੰਦ ਕਰਨਾ ਪੈ ਰਿਹਾ ਵਾ। ਅਸੀਂ Shambu Border ਦੇ ਉੱਤੇ ਰੇਲਵੇ ਟਰੈਕ ਜਿਹੜਾ ਉਹ ਬੰਦ ਕਰਾਂਗੇ। ਤਾਂ ਇਸ ਵੇਲੇ ਅੰਦਰੋਂ ਬਾਹਰ ਤੋਂ ਜਦੋਂ ਅੰਦਰ ਆਏ ਆ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਲੀਡਰ ਇਸ ਵੇਲੇ ਤੁਹਾਨੂੰ ਨਜ਼ਰ ਆਣਗੇ ਇੱਥੇ ਰੇਲਵੇ ਸਟੇਸ਼ਨ ਦੇ ਉੱਤੇ, ਰੇਲਵੇ ਲਾਈਨਾਂ ਦੇ ਉੱਤੇ ਬੈਠੇ ਹੋਏ। ਔਰ ਇਸ ਵੇਲੇ ਕਿੰਨੀ ਦੇਰ ਦੇ ਲਈ ਬੈਠਣਗੇ ਇਹ ਅਜੇ ਕਲੀਅਰ ਨਹੀਂ ਹੈ, ਲੇਕਿਨ ਇਸ ਵੇਲੇ ਇੱਥੋਂ ਹੁਣ ਕੋਈ ਵੀ ਟ੍ਰੇਨ ਜਿਹੜੀ ਹੈ ਉਹ ਨਹੀਂ ਨਿਕਲ ਸਕੇਗੀ। ਤਾਂ ਇੱਥੇ ਕਿਸਾਨਾਂ ਨੇ ਆਪਣਾ ਪੱਕਾ ਡੇਰਾ ਜਿਹੜਾ ਵਾ ਉਹ ਲਗਾ ਲਿੱਤਾ ਵਾ। ਥੋੜੀ ਦੇਰ ਪਹਿਲਾਂ ਅਸੀਂ ਪੰਧੇਰ ਹੋਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਪੰਧੇਰ ਹੋਰਾਂ ਨੂੰ ਪੁੱਛਿਆ ਕਿ ਕੀ ਇੱਕ ਦਿਨ ਦੇ ਲਈ ਇੱਥੇ ਬੈਠੋਗੇ ਜਾਂ ਕਿੰਨੇ ਸਮੇਂ ਦੇ ਲਈ ਬੈਠੋਗੇ, ਤਾਂ ਉਹਨਾਂ ਨੇ
ਜੀ ਜੀ ਪੰਕਜ, ਮੈਂ ਇੱਕ ਮਿੰਟ ਵਿਚਾਲੇ ਰੋਕ ਰਿਹਾ, ਜੇਕਰ ਸਾਡੀ ਟੀਮ ਪੂਰੀ ਸਕਰੀਨ ਦੇ ਉੱਤੇ ਪੰਕਜ ਦੀਆਂ ਤਸਵੀਰਾਂ ਜਿੱਥੇ ਪੰਕਜ ਦਿਖਾ ਰਹੇ ਨੇ ਉਹ ਦਿਖਾ ਸਕਣ। ਜੀ ਜੀ ਪੰਕਜ।
ਤਾਂ ਗੌਰਵ, ਜਦੋਂ ਅਸੀਂ ਸਰਵਨ ਸਿੰਘ ਪੰਧੇਰ ਹੋਰਾਂ ਨੂੰ ਪੁੱਛਿਆ ਕਿ ਕੀ ਇੱਕ ਦਿਨ ਦੇ ਲਈ ਮੋਰਚਾ ਹੋਏਗਾ ਜਾਂ ਕਿੰਨੇ ਸਮੇਂ ਦੇ ਲਈ ਮੋਰਚਾ ਹੋਏਗਾ, ਤਾਂ ਉਹਨਾਂ ਨੇ ਕਿਹਾ ਕਿ ਅਜੇ ਅਸੀਂ ਇਹ ਤੈਅ ਨਹੀਂ ਕੀਤਾ ਕਿ ਇੱਕ ਦਿਨ ਲਈ ਮੋਰਚਾ ਹੋਏਗਾ ਜਾਂ ਕਿੰਨੇ ਸਮੇਂ ਲਈ ਅਸੀਂ ਟ੍ਰੇਨਾਂ ਜਿਹੜੀਆਂ ਉਹ ਰੋਕਾਂਗੇ। ਲੇਕਿਨ ਇਸ ਵੇਲੇ ਰੇਲਵੇ ਸਟੇਸ਼ਨ ਦੇ ਉੱਤੇ ਇਹ ਇਹ ਸਾਰੀਆਂ ਲਾਈਨਾਂ ਜਿਹੜੀਆਂ ਨੇ, ਇਹ ਸਾਰੀਆਂ ਲਾਈਨਾਂ, ਇੱਕ ਲਾਈਨ, ਦੋ ਲਾਈਨ, ਤਿੰਨ ਲਾਈਨ, ਚਾਰ ਲਾਈਨਾਂ, ਇਹ ਚਾਰੋਂ ਟਰੈਕ ਜਿਹੜੇ ਨੇ ਉਹ ਹੁਣ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ। ਔਰ ਇੱਥੇ ਕਿਸਾਨਾਂ ਦੇ ਵੱਲੋਂ ਮੋਰਚਾ ਜਿਹੜਾ ਵਾ ਉਹ ਲਗਾ ਦਿੱਤਾ ਹੈ, ਆਪਣੀ ਨਾਰਾਜ਼ਗੀ, ਆਪਣਾ ਰੋਸ ਜਿਹੜਾ ਵਾ ਉਹ ਜ਼ਾਹਰ ਕਰ ਰਹੇ ਨੇ। ਹਾਲਾਂਕਿ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਇੱਥੇ ਨਹੀਂ ਨੇ, ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ Amritsar ਬੈਠੇ ਹੋਏ ਨੇ, ਲੇਕਿਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਜਿਹੜਾ ਵਾ ਉਹ ਇੱਥੇ ਲਗਾਇਆ ਹੋਇਆ। ਤਾਂ ਇਸ ਦੀਆਂ ਤਸਵੀਰਾਂ ਤੁਹਾਨੂੰ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਫਾਟਕ, ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਟਰੈਕ ਨੇ, ਉੱਥੇ ਹਰ ਟਰੈਕ ਦੇ ਉੱਤੇ ਤੁਹਾਨੂੰ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ ਉਹ ਨਜ਼ਰ ਆਣਗੇ। ਔਰ ਇਸ ਵੇਲੇ ਇਹ ਮੋਰਚਾ ਜਿਹੜਾ ਵਾ ਹੁਣ ਜਿਹੜਾ ਪਿਛਲੇ ਕੁਝ ਮਹੀਨਿਆਂ ਤੋਂ ਸ਼ੰਭੂ ਜਿਹੜਾ ਨੈਸ਼ਨਲ ਹਾਈਵੇ ਹੈ ਜਿਹੜਾ Amritsar ਤੋਂ ਦਿੱਲੀ ਨੂੰ ਜਾਂਦਾ ਵਾ, ਉੱਥੇ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਸੀਗੇ। ਉੱਥੇ ਮੋਰਚਾ ਪੱਕਾ ਲਗਾਇਆ ਹੋਇਆ ਸੀਗਾ, ਕਿਉਂਕਿ ਦੇਸ਼ ਦੇ ਵਿੱਚ ਕੋਡ ਆਫ ਕੰਡਕਟ ਵੀ ਲੱਗ ਚੁੱਕਿਆ ਹੋਇਆ। ਤਾਂ ਉਸ ਵੇਲੇ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਹੁਣ ਨਵੀਂ ਸਰਕਾਰ ਤੈਅ ਕਰੇਗੀ ਕਿ ਅੱਗੇ ਕਿਸ ਤਰੀਕੇ ਦੇ ਨਾਲ ਗੱਲਬਾਤ ਕਰਨੀ ਹੈ। ਤਾਂ ਦੂਜੇ ਪਾਸੇ ਨੈਸ਼ਨਲ ਹਾਈਵੇ ਬੰਦ ਕਰਨ ਤੋਂ ਬਾਅਦ ਹੁਣ ਇਹ ਟਰੈਕ, ਕਿਉਂਕਿ ਮੈਂ ਰਜਿੰਦਰ ਨੂੰ ਕਹੂੰਗਾ ਕਿ ਇਸ ਪਾਸੋਂ ਦੀ ਤਸਵੀਰ ਦਿਖਾਈ ਜਾਵੇ। ਇਸ ਪਾਸੋਂ ਦਿੱਲੀ ਤੋਂ ਜੇਕਰ ਕੋਈ ਵੀ ਟ੍ਰੇਨ ਆਣੀ ਹੈ ਤਾਂ ਦਿੱਲੀ ਵਾਲੇ ਪਾਸੇ ਤੋਂ ਆਉਂਦੀ ਹੈ, ਹਰਿਆਣਾ ਵਾਲੇ ਪਾਸੇ ਤੋਂ ਟ੍ਰੇਨ ਆਉਂਦੀ ਹੈ ਔਰ ਸੱਜੇ ਪਾਸੇ, ਦੂਜੇ ਪਾਸੇ ਇਹ ਇਹ ਟ੍ਰੇਨਾਂ ਜਿਹੜੀਆਂ ਨੇ, ਜੇਕਰ ਕਿਸੇ ਨੇ Amritsar ਜਾਣਾ ਹੈ, Ludhiana ਜਾਣਾ ਹੈ, ਜਲੰਧਰ ਜਾਣਾ ਹੈ ਜਾਂ ਫਿਰ ਪਠਾਨਕੋਟ ਜਾਣਾ ਹੈ, ਜੰਮੂ ਜਾਣਾ ਹੈ, ਤਾਂ ਇਹ ਇਸੇ ਟਰੈਕ ਦੇ ਉੱਤੋਂ ਜਾਂਦੀਆਂ ਨੇ। ਲੇਕਿਨ ਇਹ ਹੁਣ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ। ਇੱਥੋਂ ਹੁਣ ਟ੍ਰੇਨਾਂ ਜਿਹੜੀਆਂ ਉਹ ਨਹੀਂ ਲੰਘ ਸਕਣਗੀਆਂ, ਯਾਨੀ ਕਿ ਇਸ ਤੋਂ ਜਿਹੜਾ ਪਿੱਛੇ ਹੀ ਟ੍ਰੇਨਾਂ ਜਿਹੜੀਆਂ ਨੇ ਉਹ ਵਾਪਸੀ ਕਰਨਗੀਆਂ। ਤਾਂ ਇੱਥੇ ਜਿਹੜੇ ਮੁਸਾਫਰ ਨੇ ਉਹ ਜ਼ਰੂਰ ਇਸ ਵੇਲੇ ਖੱਜਲ ਖੁਆਰ ਹੋਣਗੇ, ਲੇਕਿਨ ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਅਸੀਂ ਇੱਥੇ ਕਈ ਦਿਨ ਇੰਤਜ਼ਾਰ ਕੀਤਾ ਕਿ ਕੇਂਦਰ ਦਾ ਕੋਈ ਨੁਮਾਇੰਦਾ ਗੱਲਬਾਤ ਕਰੇਗਾ ਜਾਂ ਫਿਰ ਅਸੀਂ ਕਿਸੇ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ, ਲੇਕਿਨ ਕੋਈ ਗੱਲਬਾਤ ਨਹੀਂ ਹੋਈ। ਤਾਂ ਫਿਰ ਹੁਣ ਅਸੀਂ ਅਗਲਾ ਰੋਡ ਮੈਪ ਜਿਹੜਾ ਇਹ ਤੈਅ ਕੀਤਾ ਹੈ ਕਿ ਟਰੈਕ ਜਿਹੜੇ ਨੇ ਉਹ ਰੋਕੇ ਜਾਣਗੇ। ਅਗਲੇ ਦੋ ਤਿੰਨ ਮਿੰਟਾਂ ਦੇ ਵਿੱਚ ਤੁਹਾਨੂੰ ਡੱਲੇਵਾਲ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਅਗਲੇ ਦੋ ਤਿੰਨ ਮਿੰਟਾਂ ਦੇ ਵਿੱਚ ਡੱਲੇਵਾਲ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਵਾ, ਕਿਉਂਕਿ ਡੱਲੇਵਾਲ ਹੋਰੀ ਹੀ ਇਸ ਪੂਰੇ ਨੂੰ ਲੀਡ ਕਰ ਰਹੇ ਨੇ ਔਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ ਗੱਲ ਕਰਾਂਗੇ। ਲੇਕਿਨ ਇਹ ਸਿੱਧੀ ਤਸਵੀਰ ਇਸ ਵੇਲੇ ਦੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਇੱਥੇ ਰਿਲੈਕਸ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਥੋੜੀ ਦੇਰ ਪਹਿਲਾਂ ਜਦੋਂ ਟਰੈਕ ਤੇ ਆਉਣ ਲੱਗੇ ਸੀਗੇ, ਉਸ ਵੇਲੇ ਮੁਹੱਲ ਇੱਥੋਂ ਦੀ ਜਿਹੜੀ ਲੋਕਲ ਪੁਲਿਸ ਹੈ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਬੈਰੀਕੇਡਿੰਗ ਲਗਾਏ ਸੀਗੇ, ਲੇਕਿਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੈਰੀਕੇਡਿੰਗ ਪੱਟ ਦਿੱਤੀ ਗਈ।
ਜੀ
ਇੱਥੋਂ ਜਿਹੜਾ ਵਾ ਅੱਗੇ ਵਧੇ ਔਰ ਇਸ ਵੇਲੇ ਟਰੈਕ ਦੇ ਉੱਤੇ ਬੈਠ ਕੇ ਤਾਂ ਡੱਲੇਵਾਲ ਹੋਰੀ ਕੀ ਕਹਿੰਦੇ ਨੇ, ਉਹ ਵੀ ਗੱਲਬਾਤ ਜਿਹੜੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ ਅਗਲੇ ਇੱਕ ਅੱਧੇ ਮਿੰਟ ਦੇ ਵਿੱਚ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਇੱਥੇ ਆ ਰਹੇ ਨੇ। ਇਸ ਵੇਲੇ ਮੀਟਿੰਗ ਜਿਹੜੀ ਆ ਉਹ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਨੇ ਆਪਣੀ ਯੂਨੀਅਨ ਦੇ ਨਾਲ। ਤਾਂ ਇਸ ਵੇਲੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਪੂਰੀ ਕੈਂਪੇਨ ਉਹਨਾਂ ਨੇ ਇੱਥੇ ਪੂਰਾ ਮੋਰਚਾ ਜਿਹੜਾ ਉਹਨਾਂ ਨੇ ਸੰਭਾਲਿਆ ਹੋਇਆ, ਉਹਨਾਂ ਦੀ ਅਗਵਾਈ ਦੇ ਵਿੱਚ ਆ, ਤਾਂ ਹੱਥਾਂ ਦੇ ਵਿੱਚ ਤੁਹਾਨੂੰ ਤਖਤੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ, ਕਿਸਾਨੀ ਝੰਡੇ ਦੀਆਂ ਤਖਤੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਹੋਣਗੀਆਂ ਔਰ ਕਿਸ ਤਰੀਕੇ ਦੇ ਨਾਲ ਇੱਥੇ ਕਿਸਾਨ ਜਿਹੜੇ ਨੇ ਉਹ ਬੈਠ ਗਏ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਕੀ ਕਹਿ ਰਹੇ ਨੇ ਉਹ ਵੀ ਸੁਣ ਲੈਂਦੇ ਹਾਂ ਔਰ ਇਸ ਦੇ ਨਾਲ ਨਾਲ ਇਹ ਸਾਰੀ ਤਸਵੀਰ ਰਜਿੰਦਰ ਨੂੰ ਕਹੂੰਗਾ ਕਿ ਦੂਰ ਤੱਕ ਦੀ ਇਹ ਤਸਵੀਰ ਜਿਹੜੀ ਉਹ ਦਿਖਾਈ ਜਾਵੇ ਕਿ ਕਿਸ ਤਰੀਕੇ ਦੇ ਨਾਲ ਟਰੈਕ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਆ ਕੇ ਬੈਠ ਗਏ ਨੇ, ਮੋਰਚਾ ਲਗਾ ਲਿੱਤਾ ਗਿਆ। ਹੁਣ ਤੱਕ ਨੈਸ਼ਨਲ ਹਾਈਵੇ ਰੋਕਿਆ ਹੋਇਆ ਸੀਗਾ, ਲੇਕਿਨ ਹੁਣ ਟਰੈਕ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਆ ਕੇ ਬੈਠ ਗਏ ਨੇ ਔਰ ਇਹ ਪੂਰਾ ਪੂਰਾ ਜਿਹੜਾ ਰਸਤਾ ਵਾ, ਚਾਹੇ ਕਿਸੇ ਨੇ ਜੇਕਰ ਦਿੱਲੀ ਤੋਂ Ludhiana ਜਾਣਾ ਸੀ, Amritsar ਜਾਣਾ ਸੀ ਜਾਂ ਜੰਮੂ ਜਾਣਾ ਸੀਗਾ, ਉਹ ਰਸਤਾ ਜਿਹੜਾ ਵਾ ਹੁਣ ਟ੍ਰੇਨ ਦੇ ਜ਼ਰੀਏ ਜੇਕਰ ਜਾਣਾ ਹੈ ਤਾਂ ਇਹ ਤਸਵੀਰਾਂ ਉਹਨਾਂ ਦੇ ਲਈ ਬੇਹੱਦ ਅਹਿਮ ਨੇ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੋਰਚਾ ਜਿਹੜਾ ਵਾ ਉਹ ਲੱਗ ਲੱਗ ਗਿਆ ਵਾ।
ਜੀ ਜੀ ਪੰਕਜ ਜੀ ਜੀ
ਤਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਰੀ ਕੀ ਕੁਝ ਕਹਿੰਦੇ ਨੇ, ਕਿਉਂਕਿ ਕਾਫੀ ਅਹਿਮ ਹੈ ਕਿ ਕਿਸਾਨ ਜਥੇਬੰਦੀਆਂ ਦਾ ਇਹ ਮੋਰਚਾ ਇੱਕ ਦਿਨ ਦਾ ਹੋਏਗਾ ਜਾਂ ਲੰਮਾ ਮੋਰਚਾ ਹੋਏਗਾ, ਕਿੰਨੇ ਸਮੇਂ ਦਾ ਮੋਰਚਾ ਹੋਏਗਾ, ਇਹ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਹੋਰਾਂ ਨੇ ਤੈਅ ਕਰਨਾ ਹੈ, ਕਿਉਂਕਿ ਜਿਹੜਾ Shambu Border ਦੇ ਉੱਤੇ ਮੋਰਚਾ ਪਿਛਲੇ ਕੁਝ ਮਹੀਨਿਆਂ ਤੋਂ ਲੱਗਿਆ ਹੋਇਆ ਹੈ, ਇਹ ਇਹਨਾਂ ਦੋਹਾਂ ਲੀਡਰਾਂ ਦੀ ਅਗਵਾਈ ਦੇ ਵਿੱਚ ਹੀ ਲੱਗਾ ਔਰ ਇਹਨਾਂ ਨੇ ਹੁਣ ਤੈਅ ਕੀਤਾ ਕਿ ਰੇਲਵੇ ਟਰੈਕ ਜਿਹੜਾ ਵਾ ਉਹ ਇਸ ਵੇਲੇ ਗੌਰਵ ਰੋਕਿਆ ਜਾਣਾ ਵਾ।
ਜੀ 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 ਬਿਲਕੁਲ, ਤਾਂ ਰੇਲਵੇ ਟਰੈਕ ਨੂੰ ਜਾਮ ਕਰ ਦਿੱਤਾ ਗਿਆ। ਸ਼ੰਭੂ ਰੇਲਵੇ ਸਟੇਸ਼ਨ ਹੈ ਜਿੱਥੋਂ ਪੰਕਜ ਕਪਾਹੀ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ। ਔਰ ਸ਼ੰਭੂ ਬਹੁਤ ਸਾਰੀਆਂ ਟ੍ਰੇਨਾਂ ਜਿਵੇਂ ਜਿਹੜੀਆਂ ਬਹੁਤ ਤੇਜ਼ ਰਫ਼ਤਾਰ ਵਾਲੀਆਂ ਟ੍ਰੇਨਾਂ ਨੇ ਉਹ ਨਹੀਂ ਰੁਕਦੀਆਂ, ਪਰ ਦੂਜੇ ਪਾਸੇ ਟ੍ਰੇਨਾਂ ਨਿਕਲਣਗੀਆਂ ਤਾਂ ਇੱਥੋਂ ਹੀ ਇੱਥੋਂ ਹੋ ਕੇ ਹੀ ਨਿਕਲਣਗੀਆਂ। ਤਾਂ ਜੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠ ਗਏ ਨੇ ਤਾਂ ਉਸ ਦਾ ਸਿੱਧਾ ਜਿਹਾ ਮਤਲਬ ਤੁਸੀਂ ਕੱਢ ਸਕਦੇ ਹੋ ਕਿ ਹੁਣ ਉੱਥੋਂ ਟ੍ਰੇਨਾਂ ਨਿਕਲਣਾ ਤਾਂ ਨਾਮੁਮਕਿਨ ਹੈ। ਤਾਂ ਫਿਲਹਾਲ ਟ੍ਰੇਨਾਂ ਦੀ ਆਵਾਜਾਈ ਸਿੱਧੇ ਤੌਰ ਦੇ ਉੱਤੇ ਬੰਦ ਹੋ ਗਈ ਹੈ। ਜਿਹੜੇ Ambala ਪਹੁੰਚ ਗਏ ਹੋਣਗੇ ਤਾਂ ਉੱਥੇ ਉਹਨਾਂ ਨੂੰ ਰੁਕਣਾ ਪਏਗਾ, ਇੱਕ ਤਰੀਕੇ ਨਾਲ ਫਸ ਜਾਣਗੇ। ਔਰ ਦੂਜੇ ਪਾਸੇ ਜੇਕਰ ਅਸੀਂ ਜ਼ਿਕਰ ਕਰੀਏ, ਡੱਲੇਵਾਲ ਬੋਲ ਰਹੇ ਨੇ, ਆਪਾਂ ਸੁਣਦੇ ਹਾਂ ਪੰਕਜ ਕੀ ਕੁਝ ਗੱਲਬਾਤ ਕਰ ਰਹੇ।
ਟਰੈਕ ਰੋਕਣਾ ਕੋਈ ਮੰਤਵ ਨਹੀਂ ਹੈ। ਸਾਡੇ ਤਿੰਨ ਨੌਜਵਾਨ ਹਰਿਆਣੇ ਦੀਆਂ ਜੇਲ੍ਹਾਂ 'ਚ ਨੇ। ਜਿਹੜੇ ਨੌਜਵਾਨ ਹਰਿਆਣੇ ਦੀਆਂ ਜੇਲ੍ਹਾਂ 'ਚ ਨੇ, ਉਹਨਾਂ ਨੌਜਵਾਨਾਂ ਨੂੰ ਲੈ ਕੇ ਅਸੀਂ ਲਗਾਤਾਰ ਇਹਨਾਂ ਨਾਲ ਟਾਈ ਅਪ ਕਰਦੇ ਆ ਰਹੇ ਸੀ, ਗੱਲਬਾਤ ਹੁੰਦੀ ਆ ਰਹੀ ਸੀ। ਲਿਖ ਕੇ ਦਿੱਤਾ ਹਰਿਆਣਾ ਦੇ ਏਡੀਜੀਪੀ ਸਾਹਿਬ ਨੂੰ, ਲੇਕਿਨ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਇੱਕ ਹਫ਼ਤੇ 'ਚ ਅਸੀਂ ਬਾਹਰ ਕੱਢ ਦਿਆਂਗੇ, ਨਹੀਂ ਕੱਢਿਆ। ਜਦੋਂ ਬਾਹਰ ਨਹੀਂ ਕੱਢਿਆ, ਫਿਰ ਸਾਡੀ ਮਜਬੂਰੀ ਬਣੀ ਕਿ ਅਸੀਂ ਆਪਦੀ ਗੱਲ ਅੱਗੇ ਲੈ ਕੇ ਜਾਈਏ, ਕਿਉਂਕਿ ਸਰਕਾਰ ਜਿਹੜਾ ਸਾਡਾ ਇੱਕ ਨੌਜਵਾਨ ਅਨਸ਼ਨ ਤੇ ਬੈਠਾ ਹੈ, ਉਹ ਮਰਨ ਵਰਤ ਤੇ ਬੈਠਾ। ਅਗਰ ਸਰਕਾਰ ਨਹੀਂ ਜਾਗਦੀ, ਉਹ ਅੱਖਾਂ ਔਰ ਕੰਨ ਮੁੰਦ ਕੇ ਬੈਠੀ ਹੈ, ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ, ਉਹ ਸਾਡਾ ਹਿੱਸਾ ਹੈ ਉਹਦੀ ਲਾਈਫ ਨੂੰ।
ਇਹ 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 ਜਿਹੜਾ ਹੁਣ ਟਰੈਕ ਤੇ ਤੁਸੀਂ ਬੈਠੇ ਹੋ, ਇੱਕ ਦਿਨ ਲਈ ਬੈਠੇ ਹੋ ਜਾਂ ਕਿੰਨੇ ਸਮੇਂ ਦੇ ਲਈ ਬੈਠੇ ਹੋ?
ਨਹੀਂ, ਸਾਡਾ ਕੋਈ ਇੱਕ ਦਿਨ ਦਾ ਮਤਲਬ ਨਹੀਂ, ਸਾਡਾ ਕੋਈ ਪੰਜ ਦਿਨ ਦਾ ਮਤਲਬ ਨਹੀਂ। ਸਾਡੇ ਨੌਜਵਾਨ ਉਹ ਰਿਹਾ ਕਰਨ, ਅਸੀਂ ਦਸਾਂ ਮਿੰਟਾਂ ਦੇ ਵਿੱਚ ਇਹ ਟਰੈਕ ਵਿਹਲਾ ਕਰਕੇ ਚਲੇ ਜਾਵਾਂਗੇ, ਸਾਡੀ ਕੋਈ ਦਿੱਕਤ ਨਹੀਂ।
ਦੂਸਰਾ ਵੀ ਕਿਉਂਕਿ ਜੇਕਰ ਆਮ ਲੋਕਾਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ, ਉਹ ਖੱਜਲ ਖੁਆਰ ਜ਼ਰੂਰ ਹੋਣਗੇ ਜਿਨ੍ਹਾਂ ਨੇ ਸਫ਼ਰ ਕਰਨਾ। ਕਈ ਬਹੁਤ ਸਾਰੇ ਐਮਰਜੈਂਸੀ ਕੇਸ ਵੀ ਹੁੰਦੇ ਨੇ, ਕਈਆਂ ਨੇ ਮੱਥਾ ਟੇਕਣ ਦਰਬਾਰ ਸਾਹਿਬ ਜਾਣਾ ਹੁੰਦਾ ਹੈ, ਕਿ ਕਿਸੇ ਨੇ ਕਿਤੇ ਜ਼ਰੂਰੀ ਦਫ਼ਤਰ ਜਾਣਾ ਹੁੰਦਾ, ਮਾਪਿਓ ਨੂੰ ਮਿਲਣ ਜਾਣਾ ਹੁੰਦਾ, ਉਹਨਾਂ ਲੋਕਾਂ ਨੂੰ ਖੱਜਲ ਖੁਆਰੀ ਜ਼ਰੂਰ ਇਸ ਵੇਲੇ ਹੋਈ।
ਦੇਖੋ, ਇਹ ਗੱਲ ਲਈ ਅਸੀਂ ਪਹਿਲਾਂ ਹੀ ਸਾਰੇ ਹੀ ਲੋਕਾਂ ਤੋਂ, ਰਾਹਗੀਰਾਂ ਤੋਂ ਅਸੀਂ ਮਾਫੀ ਮੰਗਾਂਗੇ ਤੇ ਨਾਲ ਉਹਨਾਂ ਦਾ ਸਹਿਯੋਗ ਵੀ ਮੰਗਾਂਗੇ, ਕਿਉਂਕਿ ਇਹ ਆਪਣੀ ਤਕਲੀਫ ਨਾਲੋਂ ਵੱਡੀ ਗੱਲ ਇਹ ਹੈ ਕਿ ਸਾਡਾ ਇੱਕ ਨੌਜਵਾਨ ਜ਼ਿੰਦਗੀ ਮੌਤ ਦੀ ਲੜਾਈ ਜੇਲ੍ਹ 'ਚ ਬੈਠਾ ਲੜ ਰਿਹਾ ਹੈ। ਆਪਾਂ ਸਾਰੇ ਆਓ, ਤਕੜੇ ਹੋ ਕੇ ਸਾਡਾ ਸਾਥ ਦਿਓ, ਉਹ ਜੇਲ੍ਹ ਦੇ ਵਿੱਚੋਂ ਬੈਠੇ ਨੌਜਵਾਨ ਨੂੰ ਆਪਾਂ ਛੁਡਾਈਏ ਤਾਂ ਕਿ ਉਹਦੀ ਜ਼ਿੰਦਗੀ ਬਚ ਸਕੇ। ਇਹ ਉਹ ਜੇ ਲੜ ਰਿਹਾ ਹੈ, ਉਹ ਡਬਲਯੂ ਟੀ ਓ ਦੇ ਖਿਲਾਫ ਲੜ ਰਿਹਾ ਹੈ, ਤੇ ਉਹਦਾ ਮਤਲਬ ਵਪਾਰੀਆਂ ਦੇ ਉੱਤੇ ਵੀ ਡਬਲਯੂ ਟੀ ਓ ਦੀ ਵੱਡੀ ਮਾਰ ਪੈਣੀ ਹੈ, ਮਜ਼ਦੂਰ ਤੇ ਵੀ ਪੈਣੀ ਹੈ, ਦੁਕਾਨਦਾਰ ਤੇ ਵੀ ਪੈਣੀ ਹੈ।
ਕਹਿੰਦੇ ਬਸ ਜਿਹੜੇ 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 ਸਫ਼ਰ ਕਰ ਰਹੇ ਆਮ ਲੋਕਾਂ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿ ਰਹੇ ਕਿ ਜੇਕਰ ਤੁਹਾਡੀ ਸਰਕਾਰ ਨਾਲ ਨਾਰਾਜ਼ਗੀ ਹੈ, ਸੀਐਮ ਦੇ ਘਰ ਦੇ ਬਾਹਰ ਬੈਠੋ ਤੁਸੀਂ, ਕਿਤੇ ਹੋਰ ਬੈਠੋ, ਅਸੀਂ ਤਾਂ ਸਾਡੇ ਪਹਿਲਾਂ ਤੋਂ ਪਲਾਨ ਸੀਗੇ। ਉਹਨਾਂ 'ਚ ਬਜ਼ੁਰਗ ਵੀ ਨੇ, ਬੱਚੇ ਵੀ ਨੇ, ਔਰ ਉਹਨਾਂ ਨੂੰ ਬੜੀ ਖੱਜਲ ਖੁਆਰੀ ਜਿਹੜੀ ਹੋਣੀ ਹੋਈ।
ਦੇਖੋ, ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਬਦਲਵੇਂ ਪ੍ਰਬੰਧ ਹੋ ਸਕਦੇ ਨੇ। ਪਿੱਛੋਂ ਜੰਕਸ਼ਨ ਆਪਣੇ ਜਮਾਂ ਦਸ ਕਰਮਾਂ ਤੇ ਪਿਆ, ਉਹ ਜੰਕਸ਼ਨ ਤੋਂ ਵਾਇਆ ਚੰਡੀਗੜ੍ਹ Ludhiana ਜਾਇਆ ਜਾ ਸਕਦਾ ਹੈ, ਲੁਧਿਆਣੇ ਵਾਲੇ ਉਧਰ ਦੀ ਨਿਕਲ ਕੇ ਆ ਸਕਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਕੋਈ ਵਿਵਸਥਾ ਨਹੀਂ ਹੈ, ਲੇਕਿਨ ਫਿਰ ਵੀ ਅਸੀਂ ਉਹਨਾਂ ਸਾਰਿਆਂ ਤੋਂ ਜਿਨ੍ਹਾਂ ਨੂੰ ਕੋਈ ਸਾਡੇ ਕਰਕੇ ਦਿੱਕਤ ਆਵੇ, ਉਹਨਾਂ ਤੋਂ ਅਸੀਂ ਮਾਫੀ ਵੀ ਚਾਹਾਂਗੇ, ਕਿਉਂਕਿ ਇਹ ਲੜਾਈ ਹੈ ਜਿਹੜੀ ਸਰਕਾਰ ਸੀਰੀਅਸ ਨਹੀਂ ਹੋਈ, ਸਾਨੂੰ ਮਜਬੂਰੀ ਬਸ ਰੇਲਵੇ ਟਰੈਕ ਤੋਂ ਆਉਣਾ।
ਤੁਹਾਡਾ ਮਸਲਾ ਸਿਰਫ ਉਹਨਾਂ ਤਿੰਨ ਕਿਸਾਨਾਂ ਨੂੰ ਲੈ ਕੇ ਹੈ ਜਾਂ ਫਿਰ ਜਿਹੜੀਆਂ ਜਿਹੜੀਆਂ ਪਹਿਲਾਂ ਮੰਗਾਂ ਸੀਗੀਆਂ ਕਿ ਬਾਕੀ ਮੰਗਾਂ ਨੂੰ ਲੈ ਕੇ ਵੀ, ਜਿਹੜਾ ਪਹਿਲਾਂ ਨੈਸ਼ਨਲ ਹਾਈਵੇ ਰੁਕਿਆ ਹੋਇਆ ਸੀ, ਹੁਣ ਟਰੈਕ ਰੋਕ ਰਹੇ ਹੋ?
ਨਹੀਂ ਨਹੀਂ ਨਹੀਂ, ਪਹਿਲੀ ਗੱਲ ਤਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਪਹਿਲੀ ਤਾਂ ਗੱਲ ਆ, ਨੈਸ਼ਨਲ ਹਾਈਵੇ ਅਸੀਂ ਨਹੀਂ ਰੋਕਿਆ, ਉਹ ਸਰਕਾਰ ਨੇ ਰੋਕਿਆ। ਅੱਗੇ ਬੈਰੀਕੇਡਿੰਗ ਕੀਤੇ। ਅਸੀਂ ਆਰਾਮ ਨਾਲ ਦਿੱਲੀ ਜਾਣਾ ਚਾਹੁੰਦੇ ਸੀ, ਦਿੱਲੀ ਅਸੀਂ ਜੰਤਰ ਮੰਤਰ ਤੇ ਬੈਠ ਕੇ ਆਪਦਾ ਪ੍ਰੋਟੈਸਟ ਕਰਨਾ ਚਾਹੁੰਦੇ ਸੀ, ਨਹੀਂ ਜਾਣ ਦਿੱਤਾ, ਰਸਤੇ ਰੋਕ ਲਏ, ਤਾਂ ਸਾਨੂੰ ਮਜਬੂਰਨ ਰੋਕਿਆ ਗਿਆ ਹੈ। ਸਾਡਾ ਕੋਈ ਮੰਤਵ ਨਹੀਂ ਸੀਗਾ ਕਿ ਅਸੀਂ ਰੇਲਵੇ ਆ ਸੌਰੀ ਰੋਡਾਂ ਤੇ ਬੈਠਦੇ। ਦੂਸਰੀ ਗੱਲ ਜਿਹੜਾ ਅੱਜ ਹੈ, ਹੁਣ ਇਹਦੇ ਦੇ ਸੰਬੰਧ 'ਚ ਇਹ ਆ ਕਿ ਸਰਕਾਰ ਜੇ ਬਿਲਕੁਲ ਹੀ ਕੰਨਾਂ ਤੇ ਹੱਥ ਧਰ ਲਏ, ਅੱਖਾਂ ਮੁੰਦ ਕੇ ਬਹਿ ਜੇ ਕਿ ਜੀ ਤੁਹਾਡਾ ਮਰਦਾ ਤਾਂ ਮਰੇ, ਸਾਨੂੰ ਕੋਈ ਫਰਕ ਨਹੀਂ, ਫਿਰ ਤਾਂ ਫਿਰ ਤਾਂ ਕੋਈ ਲੋਕਤੰਤਰ ਨਾ ਹੋਇਆ।
ਨਹੀਂ, ਮੇਰਾ ਸਵਾਲ ਇਹ ਹੈ ਕਿ ਸਿਰਫ ਤਿੰਨ ਨੌਜਵਾਨਾਂ ਵਾਲਾ ਮਸਲਾ ਇੱਕੋ ਮੰਗ ਹੈ, ਇੱਕੋ ਮੰਗ ਹੈ ਜਾਂ ਬਾਕੀ ਮੰਗਾਂ ਵੀ ਜਿਹੜੀਆਂ ਉਸ ਕਰਕੇ ਟਰੈਕ ਰੋਕਿਆ?
ਸਿਰਫ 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 ਜੇਲ੍ਹਾਂ 'ਚ ਬੰਦ ਜਿਹੜੇ ਸਾਡੇ ਨੌਜਵਾਨ, ਉਹਨਾਂ ਨੂੰ ਰਿਹਾ ਕਰਾਉਣ ਤੱਕ ਸਾਡੀ ਮੰਗ ਹੈ।
ਦੂਸਰਾ ਇਹ ਵੀ ਕਿਉਂਕਿ ਸਰਕਾਰ ਦੇ ਵੱਲੋਂ, ਕੇਂਦਰ ਦੇ ਵੱਲੋਂ ਇਹ ਕਿਹਾ ਜਾਂਦਾ ਕੋਡ ਆਫ ਕੰਡਕਟ ਲੱਗਾ ਹੋਇਆ, ਨਵੀਂ ਸਰਕਾਰ ਆਏਗੀ ਚਾਰ ਜੂਨ ਤੋਂ ਬਾਅਦ, ਉਸ ਤੋਂ ਬਾਅਦ ਨਵੀਂ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾਵੇ, ਇਹ ਤਾਂ ਦਲੀਲ ਦਿੱਤੀ ਜਾਂਦੀ।
ਨਹੀਂ, ਉਹ ਉਹ ਜਿਹੜੀਆਂ ਮੰਗਾਂ ਨੇ, ਸਾਡੀਆਂ ਮੰਗਾਂ ਦੇ ਸੰਬੰਧ ਜਿਹੜੀ ਸਰਕਾਰ ਆਏਗੀ ਉਹ ਕਰ ਲੇਗੀ ਗੱਲਬਾਤ, ਸਾਨੂੰ ਕੋਈ ਦਿੱਕਤ ਨਹੀਂ ਹੈ।
ਹਾਂ,
ਲੇਕਿਨ ਇਹ ਜਿਹੜੇ ਰਿਹਾ ਤਾਂ ਕੀਤੇ ਜਾ ਸਕਦੇ ਆ ਨਾ, ਉਹ ਮੁੰਡੇ ਰਿਹਾ।
ਲੇਕਿਨ ਨੈਸ਼ਨਲ ਹਾਈਵੇ ਤਾਂ ਇਸੇ ਕਰਕੇ ਬੰਦ ਕੀਤਾ ਹੈ।
ਨਹੀਂ, ਮੈਂ ਫਿਰ ਅਰਜ਼ ਕਰਾਂ, ਨੈਸ਼ਨਲ ਹਾਈਵੇ ਅਸੀਂ ਬੰਦ ਨਹੀਂ ਕੀਤਾ ਪਿਆਰਿਓ, ਨੈਸ਼ਨਲ ਹਾਈਵੇ ਹਰਿਆਣਾ ਗਵਰਨਮੈਂਟ ਨੇ ਬੰਦ ਕੀਤਾ, ਅਸੀਂ ਨਹੀਂ ਕੀਤਾ।
ਹਾਂ ਹਾਂ ਤਾਂ ਜਗਜੀਤ ਸਿੰਘ ਡੱਲੇਵਾਲ ਇਸ ਵੇਲੇ ਪੂਰੇ ਮਸਲੇ ਤੇ ਗੱਲਬਾਤ ਕਰ ਰਹੇ ਸੀਗੇ ਔਰ ਇਸ ਵੇਲੇ ਤਸਵੀਰਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਦੀਆਂ। ਰੇਲਵੇ ਸਟੇਸ਼ਨ ਦੇ ਉੱਤੇ ਕਿਸਾਨ ਜਥੇਬੰਦੀਆਂ ਜਿਹੜੇ ਟਰੈਕ ਦੇ ਉੱਤੇ ਬੈਠ ਗਈਆਂ ਨੇ, ਉਹ ਕਹਿ ਰਹੇ ਨੇ ਕਿ ਸਾਡੀ ਇੱਕ ਮੰਗ ਹੈ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੀ ਜੀ
ਇਸੇ ਕਰਕੇ ਅਨਸ਼ਨ ਤੇ ਵੀ ਬੈਠੇ ਹੋਏ ਨੇ। ਜੇਕਰ ਰਿਹਾ ਕਰ ਦਿੱਤਾ ਜਾਂਦਾ, ਤਿੰਨ ਨੌਜਵਾਨਾਂ ਦਾ ਵੀ ਜ਼ਿਕਰ ਕਰ ਰਹੇ ਨੇ ਕਿ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਤਾਂ ਅਸੀਂ ਟਰੈਕ ਉਸੇ ਵੇਲੇ ਖਾਲੀ ਕਰ ਦੇਵਾਂਗੇ, ਨਹੀਂ ਤਾਂ ਫਿਰ ਇੱਥੇ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਦੇ ਨਜ਼ਰ ਆ ਰਹੇ ਨੇ।
ਜੀ ਜੀ ਪੰਕਜ, ਠੀਕ ਹੈ। ਹੂੰ ਤਾਂ ਗੱਲ ਕੁੱਲ ਗੱਲ ਕੁੱਲ ਮਿਲਾ ਕੇ ਇਸ ਸਮੇਂ ਇਹੀ ਹੈ ਕਿ ਤਿੰਨ ਨੌਜਵਾਨ ਜਿਹੜੇ ਹਿਰਾਸਤ ਦੇ ਵਿੱਚ ਨੇ, ਜੇਕਰ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ ਤਾਂ ਕਿਸਾਨ ਰੇਲਵੇ ਟਰੈਕ ਖਾਲੀ ਕਰ ਦੇਣਗੇ। ਹਾਲਾਂਕਿ ਜਿਹੜਾ ਰੋਡ ਦੇ ਉੱਤੇ ਉਹਨਾਂ ਦਾ ਧਰਨਾ ਪ੍ਰਦਰਸ਼ਨ ਹੈ ਉਹ ਜਾਰੀ ਰਹੇਗਾ। ਤਾਂ ਫਿਲਹਾਲ ਕਿਸਾਨ ਕਹਿ ਰਹੇ ਨੇ ਕਿ ਜਿਹੜੇ ਸਾਡੇ ਸਾਥੀ ਹਿਰਾਸਤ ਦੇ ਵਿੱਚ ਲਏ ਗਏ ਨੇ ਉਹ ਛੱਡ ਦਿੱਤੇ।